ਅ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਬੀੜ ਸਿੱਖਾਂ ਵਾਲਾ। ਅਸੀਂ ਇਹ ਸਾਰੇ ਪਿੰਡ ਦੇ ਇੱਥੇ ਵਸਨੀਕ ਖੜ੍ਹੇ ਹਾਂ। ਸਾਡੇ ਰਾਤ ਕੈਮਰੇ ਦੇ ਵਿੱਚ ਸ਼ੱਕ ਲੱਗਿਆ ਸਾਨੂੰ ਵੀ ਜਿੱਦਾਂ Chita ਟਾਈਪ ਦਾ ਕੋਈ ਜਾਨਵਰ ਹੈ, ਅਤੇ ਅਸੀਂ ਪ੍ਰਸ਼ਾਸਨ ਨੂੰ ਵੀ ਇਨਫੋਰਮ ਕਰਤਾ ਸੀ ਨਾਲ ਦੀ ਨਾਲ। ਅਤੇ ਸਾਡੀ ਇੱਕ ਡਿਮਾਂਡ ਹੈ ਪਿੰਡ ਵੱਲੋਂ ਵੀ ਸਾਡਾ ਜਿਹੜਾ ਪਿੰਡ ਹੈ ਉਹ ਜੰਗਲਾਤ ਦੇ ਨੇੜੇ ਪੈਂਦਾ। ਇਹਨੂੰ ਪਹਿਲਾਂ ਬਾਰਾਂ ਸੌ ਕਿੱਲਾ ਜਿਹੜਾ ਇੱਥੇ ਯੂਨੀਵਰਸਿਟੀ ਦਾ ਸੀਗਾ, ਉਹ ਵਿਹਲਾ ਪਿਆ ਰਿਹਾ ਦੋ ਕੁ ਸਾਲ, ਅਤੇ ਕੁਛ ਸਰਕਾਰ ਨੇ ਵੀ ਪੈਰਵਾਈ ਕੀਤੀ ਅਤੇ ਉਹਨੂੰ ਵਹਿ ਕਰਤਾ ਸਰਕਾਰ ਦੇ ਨਾਲ, ਉਹਦਾ ਲੀਜ਼ ਵਗੈਰਾ ਹੋ ਗਿਆ ਰਾਜੇ ਦਾ। ਅਤੇ ਅਸੀਂ ਕਹਿੰਦੇ ਵੀ ਜਿਹੜੀ ਆਹ ਜ਼ਮੀਨ ਵਿਹਲੀ ਪਈ ਹੈ ਸਾਡੇ ਪਿੱਛੇ ਘਰਾਂ ਦੇ ਸਾਹਮਣੇ, ਇਹਨੂੰ ਵੀ ਉਸੇ ਤਰ੍ਹਾਂ ਵਾਹ ਕੀਤਾ ਜਾਵੇ ਤਾਂ ਅਨਾਜ ਵੀ ਪੈਦਾ ਹੋਊਗਾ ਅਤੇ ਇਹਦੀ ਜਿਹੜੀ ਲੁੱਕ ਆ ਜਾਨਵਰਾਂ ਦੀ ਉਹ ਵੀ ਖਤਮ ਹੋ ਜਾਊਗੀ। ਸਾਡੇ ਇੱਥੇ ਬਹੁਤ ਤਰ੍ਹਾਂ ਦੇ ਜਾਨਵਰ ਵੇਖੇ ਜਾਂਦੇ, ਸੂਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਹੈ, ਫਸਲਾਂ ਦਾ ਵੀ ਨੁਕਸਾਨ ਕਰਦੇ ਆ। ਹੁਣ ਇਹ ਨਵਾਂ ਜਾਨਵਰ ਵੇਖਿਆ ਗਿਆ ਜਿਹੜਾ Chita ਹੈ। ਫਿਰ ਕੁਛ ਬੱਕਰੀਆਂ ਵਾਲੇ ਇਹ ਵੀ ਦੱਸਦੇ ਵੀ ਇਹਦੇ ਸੱਪ ਬੜੇ ਮੋਟੇ ਦੇ, ਜਿੱਦਾਂ ਅਜਗਰ ਟਾਈਪ ਦੇ ਆ, ਇਹਦੇ 'ਚ ਪੈਦਾ ਹੋ ਰਹੇ ਆ। ਅਤੇ ਇੱਕ ਸੇਹ ਹੁੰਦੀ ਹੈ, ਉਹ ਐਡੀਆਂ ਐਡੀਆਂ ਸਲਾਈਆਂ ਵਗੈਰਾ ਉਹਦੇ ਨਾਲ, ਉਹ ਬੜੀ ਖਤਰਨਾਕ ਹੈ, ਉਹ ਵੀ ਵੇਖੀਆਂ ਇੱਥੇ ਕਾਫੀ। ਅਤੇ ਇੱਕ ਸਾਡੀ ਪਿੰਡ ਵੱਲੋਂ ਵੀ ਬੇਨਤੀ ਹੈ, ਜਿਹੜੇ ਅਸੀਂ ਜ਼ਿਮੀਂਦਾਰ ਇੱਧਰਲੇ ਪਾਸੇ ਆ ਨਾਲ ਨਾਲ ਜੰਗਲ ਦੇ, ਵੀ ਇਹਨਾਂ ਦੀ ਸੁਰੱਖਿਆ ਵਾਸਤੇ ਵੀ ਸਾਨੂੰ ਜਿੱਦਾਂ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ ਕੰਢੀ ਏਰੀਏ ਦੇ ਵਿੱਚ ਵੀ ਉਹਨਾਂ ਨੂੰ ਹਥਿਆਰ ਮੁਹੱਈਆ ਕਰ ਕੀਤੇ ਹੈ ਵੀ ਜਾਂ ਸਕੀਮ ਚਲਾਈ ਹੈ ਵੀ ਉਹਨਾਂ ਨੂੰ ਅਸਲਾ ਜਿਹੜਾ ਮੁਹੱਈਆ ਕੀਤਾ ਜਾਊਗਾ ਪਹਿਲ ਦੇ ਆਧਾਰ 'ਤੇ ਜਿਹੜੇ ਜੰਗਲਾਂ ਦੇ ਨੇੜੇ ਰਹਿੰਦੇ ਆ, ਅਤੇ ਸਾਨੂੰ ਇੱਧਰਲੇ ਪਾਸੇ ਵੀ ਜਿਹੜਾ ਮਤਲਬ ਇਸ ਤਰ੍ਹਾਂ ਦਾ ਕੋਈ ਹਥਿਆਰ ਵਗੈਰਾ ਮੁਹੱਈਆ।
ਪਹਿਲਾਂ ਵੀ ਕੋਈ ਆਬਾਦੀ 'ਚ ਇੱਦਾਂ ਕੋਈ ਜਾਨਵਰ ਆਉਂਦਾ ਦਿਖਾਈ ਦਿੱਤਾ ਜਾਂ ਗੱਲਬਾਤ ਕੋਈ ਇੱਦਾਂ ਦੀ ਘਟਨਾ ਹੋਈ?
ਇੱਧਰ ਸਾਡੇ ਸੂਰ ਬਹੁਤ ਜ਼ਿਆਦਾ ਜੀ, ਇਹ ਵੀ ਪੈਂਦੇ ਆ, ਸਾਨੂੰ ਵੀ ਪੈ ਜਾਂਦੇ ਖੇਤ ਫਿਰਦਿਆਂ ਨੂੰ।
ਜੰਗਲੀ ਸੂਰ।
ਜੰਗਲੀ ਸੂਰ ਆ ਜਿਹੜੇ, ਇਹ ਵੀ ਨੁਕਸਾਨ ਕਰਦੇ ਆ, ਫਸਲਾਂ ਦਾ ਬਹੁਤ ਨੁਕਸਾਨ ਕਰਦੇ ਆ।
ਫਸਲਾਂ ਬਹੁਤ ਨੁਕਸਾਨ ਕਰਦੇ।
ਸਾਡੇ ਇੱਥੇ ਮਤਲਬ ਜਿਵੇਂ ਝਟਕਾ ਟਾਈਪ ਇੱਕ ਜਿੱਦਾਂ ਰਾਜਸਥਾਨ ਦੇ ਵਿੱਚ ਤਾਰ ਵਰਤੀ ਜਾਂਦੀ ਹੈ, ਉਸੇ ਤਰ੍ਹਾਂ ਲਾਈਆਂ ਹੋਈਆਂ ਤਾਂ ਫਿਰ ਬਚਤ ਹੁੰਦੀ ਹੈ ਫਸਲਾਂ ਦੀ।
ਉਹ ਵੀ ਤੋੜ ਜਾਂਦੇ ਆ।
ਉਹ ਵੀ ਇੱਕ ਮਤਲਬ ਬਹੁਤ ਜ਼ਿਆਦਾ ਖਤਰਨਾਕ ਏਰੀਆ ਬਣਦਾ ਜਾਂਦਾ ਸਾਡਾ ਇਹ ਜਿਹੜਾ। ਸਾਨੂੰ ਪ੍ਰਸ਼ਾਸਨ ਤੋਂ ਕੋਈ ਇਸ ਤਰ੍ਹਾਂ ਦੀ ਸਹੂਲਤ ਦਵਾਈ ਜਾਵੇ ਤਾਂ ਜੋ ਅਸੀਂ ਆਪਦੀ ਸੁਰੱਖਿਆ ਤਾਂ ਕਰ ਸਕੀਏ ਨਾ ਕੋਈ,
ਚਾਹੇ ਜੰਗਲੀ ਏਰੀਏ ਦੀ ਬਾਊਂਡਰੀ ਕੀਤੀ ਜਾਵੇ।
ਹਾਂ, ਜਾਂ ਜਾਲੀ ਵਗੈਰਾ ਲਾਈ ਜਾਵੇ ਇੱਧਰ ਸਾਡੇ ਘਰਾਂ ਵਾਲੇ ਪਾਸੇ, ਜਾਲੀ ਲਾ ਕੇ ਪਿੰਡ ਨੂੰ ਕਵਰ ਕੀਤਾ ਜਾਵੇ, ਇੱਧਰ ਜੰਗਲ ਵਾਲਾ ਪਾਸਾ ਜਿਹੜੀ ਅਨਟੱਚ ਹੋ ਜਾਵੇ ਸਾਡੇ ਨਾਲ ਇੱਧਰ। ਧੰਨਵਾਦ ਜੀ।
ਸਰ, ਮੈਂ for Gurpreet Kaur, forest guard, forest department ਤੋਂ। ਅਤੇ ਜਦੋਂ ਸਾਨੂੰ ਇੱਥੇ ਮਤਲਬ ਸਰਪੰਚ ਸਾਹਿਬ ਤੋਂ ਪਤਾ ਲੱਗਾ ਕਿ ਉਹਨਾਂ ਦੇ ਕੈਮਰੇ ਦੇ ਵਿੱਚ ਕੋਈ ਮਤਲਬ ਹੈਗਾ ਸਪੀਸੀ ਇੱਥੇ ਕੈਪਚਰ ਹੋਈ ਆ, ਹਜੇ ਉਹਦੀ ਪੂਰੀ ਤਰ੍ਹਾਂ ਘੋਖ ਕਰ ਰਹੇ ਹਾਂ ਅਸੀਂ ਵੀ ਉਹ ਲੈਪੜ ਹੀ ਆ ਜਾਂ ਕੋਈ ਕੋਈ ਹੋਰ ਚੀਜ਼ ਆ, ਤਾਂ ਕਿ ਲੋਕਾਂ ਦੇ ਮਨ 'ਚ ਡਰ ਬਣਿਆ ਹੋਇਆ ਹੈ ਕਿ ਵੀ ਸ਼ਾਇਦ ਇੱਥੇ ਚੀਤੇ ਦੀ ਆਉਣ ਹੈਗੀ ਆ, ਮਤਲਬ ਸੰਭਾਵਨਾ ਹੈ, ਮੌਜੂਦਗੀ ਆ। ਅਤੇ ਅਸੀਂ ਉਹਦੀਆਂ ਪੈੜਾਂ ਵਗੈਰਾ ਵੀ ਚੈੱਕ ਕੀਤੀਆਂ ਏ, ਪਰ ਉਹ ਮਤਲਬ ਕਿਸੇ ਹੋਰ ਜਾਨਵਰ ਨਾਲੋਂ ਚੀਤੇ ਦੇ ਜ਼ਿਆਦਾ ਹੋਣ ਦੀ ਸੰਭਾਵਨਾ ਲੱਗ ਰਹੀ ਆ। ਇੱਥੇ ਇੰਨੀ ਲੁੱਕ ਆ ਕਿ ਵੀ ਉਹਦਾ ਲੁਕਣਾ ਅਤੇ ਲੱਭਣਾ ਥੋੜ੍ਹਾ ਜਿਹਾ ਮੁਸ਼ਕਿਲ ਆ, ਪਰ ਲੋਕਾਂ ਨੂੰ ਅਸੀਂ ਇਹੀ ਕਹਾਂਗੇ ਕਿ ਥੋੜ੍ਹਾ ਜਿਹਾ ਆਪਦਾ ਆਪਦੀ ਸੇਫਟੀ ਪਹਿਲਾਂ ਰੱਖਣ, ਘਰ ਤੋਂ ਨਿਕਲਣ ਸਮੇਂ ਥੋੜ੍ਹੀ ਜਿਹੀ ਇਹਤਿਆਤ ਵਰਤਣ।
ਹੁਣ ਡਿਪਾਰਟਮੈਂਟ ਕੀ ਕਾਰਵਾਈ ਕਰੇਗਾ ਜੇ ਜੇ ਕੋਈ ਦਿਖਾਈ ਦਿੰਦਾ ਜਾਂ ਪਕੜਨ ਬਾਰੇ ਜਾਂ
ਸਰ, ਅਸੀਂ ਉਹਨਾਂ ਨੂੰ ਰੈਸਕਿਊ ਕਰਨ ਦੀ ਆਪਦੇ ਵੱਲੋਂ ਭਾਲ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਵਾਈਲਡ ਲਾਈਫ ਦੇ ਵਿੱਚ ਥਰੂ ਕੋਈ ਹੁੰਦੀ ਆ ਉਹਦੀ ਰੈਸਕਿਊ ਕਰਨ ਦੀਆਂ ਜਿਹੜੀਆਂ ਇੰਸਟਰਕਸ਼ਨ ਆ, ਉਹਨਾਂ ਦੇ ਅਕੋਰਡਿੰਗ ਹੀ ਉਹਨੂੰ ਰੈਸਕਿਊ ਕਰਨ ਦੀ ਕੋਸ਼ਿਸ਼ ਕਰਾਂਗੇ।
ਜੇ ਕੋਈ ਪਿੰਜਰਾ ਵਗੈਰਾ ਲਗਾਉਣਾ ਪੈਂਦਾ, ਉਹ ਪਤਾ ਲੱਗਣ ਤੇ ਫਿਰ ਲਗਾਇਆ ਜਾਏਗਾ ਜੀ?
ਹਾਂਜੀ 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 ਸਰ, ਨਹੀਂ ਵੈਸੇ ਪਿੰਜਰਾ ਵਗੈਰਾ ਤਾਂ ਲਗਵਾ ਹੀ ਦੇਵਾਂਗੇ ਜੀ। ਬਾਕੀ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਦੀ ਜਿਵੇਂ ਉਹ ਇੰਸਟਰਕਟ ਕਰਨਗੇ, ਆਪਾਂ ਉਸੇ ਅਕੋਰਡਿੰਗ ਹੀ ਕੰਮ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਹੋਊਗੀ ਵੀ ਉਹਨੂੰ ਰੈਸਕਿਊ ਕਰਕੇ ਜਿਹੜਾ ਇੱਥੋਂ ਲੈ।
ਲੋਕਾਂ ਨੂੰ ਕੀ ਸੁਝਾਅ ਦਿਓਗੇ ਮੈਮ?
ਲੋਕਾਂ ਨੂੰ ਸਰ ਇਹੀ ਕਵਾਂਗੇ ਵੀ ਚਲੋ ਆਪਣੇ ਆਪ ਨੂੰ ਪਹਿਲਾਂ, ਆਪਦੀ ਸੇਫਟੀ ਪਹਿਲਾਂ ਰੱਖਣ, ਉਹ ਰਾਤ ਬਰਾਤੇ ਬਾਹਰ ਨਾ ਨਿਕਲਣ, ਕੋਸ਼ਿਸ਼ ਕਰਨ ਕਿ ਫੋਰ ਵੀਲਰ ਹੀ ਵਰਤਣ, ਟੂ ਵੀਲਰ 'ਤੇ ਸਫ਼ਰ ਜਿਹੜਾ ਉਹ ਘੱਟ ਕਰਨ ਅਤੇ ਕੋਸ਼ਿਸ਼ ਕਰਨ ਜਿਹੜੇ ਆ ਸੰਘਣੇ ਏਰੀਆ ਏ, ਜਿਵੇਂ ਬੀੜ ਹੋ ਗਿਆ ਜਾਂ ਮਡਾਣੀ ਵਾਲੀ ਸਾਈਡ ਆ, ਇਸ ਪਾਸੇ ਘੱਟ ਜਾਣ, ਕਿਉਂਕਿ ਇੱਧਰ ਉਹਦੇ ਹੋਣ ਦੀ ਸੰਭਾਵਨਾ ਜ਼ਿਆਦਾ ਏ।
ਇਹ ਸਰਪੰਚ ਸਾਹਿਬ ਇਹਨਾਂ ਦੀ ਬੈਕ ਹੈਗੀ ਜੀ, ਇਹਨਾਂ ਦੇ ਘਰ ਹੈ, ਇਹਨਾਂ ਦੇ ਕੈਮਰਾ ਲੱਗਿਆ ਸੀਗਾ ਤੇ ਉਹ ਭਾਈ ਸਾਹਿਬ ਜਿਨ੍ਹਾਂ ਦਾ ਘਰ ਹੈਗਾ, ਉਹਨਾਂ ਦੇ ਜਦੋਂ ਉਹਨਾਂ ਨੇ ਜਗਰੂਪ ਸਿੰਘ, ਉਹਨਾਂ ਨੇ ਪਹਿਲਾਂ ਜਦੋਂ ਗੇਟ ਬੰਦ ਕੀਤਾ ਇੱਕ ਦੋ ਮਿੰਟ ਹੀ ਪਹਿਲਾਂ, ਤੇ ਉਹ ਆ ਕੇ ਆਪਣੇ ਬੈੱਡ ਤੇ ਲੰਮੇ ਪਏ ਤੇ ਉਹਨਾਂ ਦੀ ਨਿਗਾਹ 'ਚ ਪਿਆ ਕੈਮਰੇ, ਉਹਦਾ ਕੈਮਰੇ ਤੇ ਧਿਆਨ ਗਿਆ। ਜਦੋਂ ਸਕਰੀਨ ਦੇਖੀ, ਉਹਨਾਂ ਦੀ ਨਿਗਾਹ 'ਚ ਗਿਆ, ਫਿਰ ਉਹਨਾਂ ਨੇ ਮਤਲਬ ਕਿ ਅੱਗੇ ਉਹਦੇ ਫੁਟੇਜ ਬਣਾ ਕੇ ਫਿਰ ਭੇਜਤੇ। ਫਿਰ ਸਾਨੂੰ Police ਨੂੰ ਇਨਫੋਰਮ ਹੋ ਗਿਆ, ਫਿਰ ਅਸੀਂ ਕੰਸਰਨ ਸੰਬੰਧਿਤ ਡਿਪਾਰਟਮੈਂਟਸ ਨੂੰ ਇਨਫੋਰਮ ਕਰਤਾ। ਹੁਣ ਅਸੀਂ ਇਸੇ ਤੌਰ ਤੇ ਆਏ ਵੀ ਮਤਲਬ ਕਿ ਇਨ ਕੇਸ ਕੋਈ ਵੱਡਾ ਕੋਈ ਜਾਨੀ ਨੁਕਸਾਨ ਨਾ ਹੋ ਜੇ, ਤਾਂ ਰਾਤ ਬਰਾਤੇ ਜਦੋਂ ਆਪਾਂ ਨਿਕਲਣਾ, ਢੰਗ ਨਾਲ ਨਿਕਲਣਾ, ਸਾਈਕਲ ਮੋਟਰਸਾਈਕਲ ਆਪਾਂ ਨਾ ਯੂਜ਼ ਕਰੀਏ ਤੇ ਜੇ ਕੋਈ ਐਮਰਜੈਂਸੀ ਕੋਈ ਮਰੀਜ਼, ਕੋਈ ਪੇਸ਼ੈਂਟ ਲੈ ਕੇ ਜਾਣਾ ਤਾਂ ਟਰਾਈ ਕਰੀਏ ਵੀ ਆਪਾਂ ਕੋਈ ਕਾਰ ਉਹ ਜਾਂ ਵਹੀਕਲ ਹੋਵੇ ਜੇ ਸੇਫ ਹੋਵੇ। ਤੇ ਕਿਉਂਕਿ ਬੀੜ ਹੈ ਇੱਥੇ, ਬੀੜ ਦੇ ਵਿੱਚ ਪਹਿਲਾਂ ਹੀ ਆਪਣਾ ਸੂਰ ਵਗੈਰਾ ਬਹੁਤ ਹੈਗੇ ਆ ਤੇ ਸ਼ਿਕਾਰ ਅਮ, ਇੱਥੇ ਆਉਣ ਦੇ ਚਾਂਸ ਹੁੰਦੇ ਆ ਜੀ ਜਗ੍ਹਾ ਤੇ, ਤੇ ਲੋਕ ਵੀ ਬਹੁਤ ਜ਼ਿਆਦਾ ਜੀ ਇੱਥੇ। ਤਾਂ ਇਸ ਕਰਕੇ ਅਸੀਂ ਤਾਂ ਸਾਰੀ public ਨੂੰ ਅਪੀਲ ਕਰਦੇ ਹਾਂ ਵੀ ਕੁਛ ਚੀਜ਼ ਮਤਲਬ ਸਸਪੀਸ਼ੀਅਸ ਹੈਗੀ ਆ ਜਾਨਵਰ ਇਹ, ਤੇ ਜਿੰਨਾ ਚਿਰ ਇਹ ਕਲੀਅਰ ਨਹੀਂ ਹੁੰਦਾ, ਉਹਨਾਂ ਕਾਈਂਡਲੀ ਥੋੜ੍ਹਾ ਇਹਤਿਆਤ ਰੱਖਣ।